ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ, ਇੱਕ ਮੈਡੀਸਨਲ ਪਲਾਂਟ ਹੀ ਇਹਨੂੰ ਕਿਹਾ ਜਾਂਦਾ, ਪੀਲੂ ਤੋੜਨ। ਸਾਡੇ ਪੰਜਾਬ ਦੇ ਵਿੱਚ ਤਾਂ ਪੀਲੂ ਕਹਿ ਦਿੰਦੇ ਆ, ਵੈਸੇ ਮਕੋਹ ਵੀ ਕਹਿੰਦੇ ਆ। ਇੱਕ ਤਾਂ ਇਹ ਹੁੰਦੇ ਬਲੈਕ ਕਲਰ ਦੇ, ਇੱਕ ਸ਼ਾਇਦ ਰੈੱਡ ਕਲਰ ਵੀ ਹੁੰਦਾ ਇਹਨਾਂ ਦੇ ਵਿੱਚ, ਦੇਖਿਆ ਆ ਮੈਂ ਉਹ ਵੀ, ਪਰ ਉਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਇਹ ਆਪਾਂ ਤੋੜ ਕੇ ਸਾਰੇ, ਤੇ ਇਹ ਮੇਰੀ ਦਾਦੀ ਜੀ ਦਾ ਪੁਰਾਣਾ ਨੁਸਖਾ ਮੈਨੂੰ ਅੱਜ ਯਾਦ ਆਇਆ ਸੀ, ਕਿਉਂਕਿ ਮੇਰੇ ਕਾਫੀ ਹੱਥ ਜਿਹੜੇ ਆ ਉਹ ਸੁੰਨਦੇ ਆ ਰਾਤ ਨੂੰ, ਮਤਲਬ ਜਿਸ ਤਰ੍ਹਾਂ ਹੱਥਾਂ ਦੇ ਵਿੱਚ ਕਹਿ ਲਓ ਕਿ ਕੀੜੀਆਂ ਜਿਹੀਆਂ ਦੌੜਦੀਆਂ, ਇਸ ਤਰ੍ਹਾਂ ਹੱਥ ਹੁੰਦੇ ਆ ਉਹ, ਤੇ ਉਹਨਾਂ ਨੂੰ ਕਹਿ ਦਿੰਦੇ ਹੁੰਦੇ ਵੀ ਹੱਥ ਜਿਹੜੇ ਆ ਉਹ ਸੌਂਦੇ ਆ ਰਾਤ ਨੂੰ। ਤੇ ਉਹਦੇ ਵਾਸਤੇ ਮੇਰੇ ਦਾਦੀ ਜੀ ਦੱਸਦੇ ਹੁੰਦੇ ਸੀਗੇ ਵੀ ਜੇ ਇਹਨਾਂ ਨੂੰ ਆਪਾਂ ਪੀਲੂਆਂ ਨੂੰ ਮਤਲਬ ਉਬਾਲ ਕੇ ਇਹਦੇ ਪਾਣੀ ਦੀ ਜਿਹੜੀ ਵਰਤੋਂ ਆ ਉਹ ਕਰੀਏ ਤਾਂ ਹੱਥ ਸੌਣੇ ਜਿਹੜੇ ਆ ਉਹ ਹਟ ਜਾਂਦੇ ਆ। ਤੇ ਇੱਕ ਦੋ ਵਾਰੀ ਮੈਂ ਪਹਿਲਾਂ ਵੀ ਇਸ ਤਰ੍ਹਾਂ ਵਰਤ ਕੇ ਦੇਖਿਆ ਆ ਤੇ ਵਾਕਈ ਫਰਕ ਇਹਦੇ ਨਾਲ ਪੈ ਜਾਂਦਾ ਵਾ। ਤੇ ਇਹ ਅੱਜ ਵੀ ਮੈਂ ਲੱਗੀ ਸੀ ਤੋੜਨ। ਇਹ ਦੇਖੋ, ਮੈਂ ਇੰਨੇ ਤੋੜ ਲਏ ਆ ਇਹ, ਤੇ ਹਜੇ ਬਹੁਤ ਲੱਗੇ ਹੋਏ ਆ ਬੂਟੇ ਨੂੰ ਇੱਧਰ, ਕਿਉਂਕਿ ਇਹ ਇਹ ਬੂਟੇ ਇਸ ਤਰ੍ਹਾਂ ਦੇ ਆ, ਨਾ ਤਾਂ ਇਹਨਾਂ ਨੂੰ ਕੋਈ ਦਵਾਈ ਪਾਉਣੀ ਪੈਂਦੀ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ, ਕੋਈ ਨਾ ਇਹਨੂੰ ਕੋਈ ਕੀਟ ਪਤੰਗਾ ਕੁਛ ਨਹੀਂ ਲੱਗਦਾ ਇਹਨੂੰ। ਨਾ ਤਾਂ ਇਹਨੇ ਇੱਥੇ ਮੈਂ ਕਦੀ ਕੋਈ ਤੇਲਾ ਦੇਖਿਆ ਤੇ ਨਾ ਕਦੀ ਕੋਈ ਸੁੰਡੀ ਵਗੈਰਾ ਕੋਈ ਵੀ ਨਹੀਂ ਦੇਖੀ ਕਦੀ। ਇਸ ਕਰਕੇ ਬਿਲਕੁਲ ਔਰਗੈਨਿਕ ਬੂਟਾ ਤੁਸੀਂ ਕਹਿ ਸਕਦੇ ਹੋ। ਤੇ ਇਹ ਹੁਣ ਮੈਂ ਸਾਰੇ ਪਹਿਲਾਂ ਤੋੜ ਲਵਾਂ ਤੇ ਫਿਰ ਆਪਾਂ ਜਿਹੜਾ ਇਹਨੂੰ ਪਾਣੀ ਦੇ ਵਿੱਚ ਕਿਸ ਤਰ੍ਹਾਂ ਉਬਾਲਣਾ ਵਾ, ਉਹ ਵੀ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੇ ਤੁਹਾਨੂੰ ਕਿਸੇ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਹੋਵੇ ਹੱਥ ਸੌਣ ਦੀ, ਤਾਂ ਤੁਸੀਂ ਇਹਦੀ ਜ਼ਰੂਰ ਵਰਤੋਂ ਕਰਕੇ ਦੇਖਿਓ। ਆਮ ਹੀ ਇਹ ਖੇਤਾਂ ਦੇ ਵਿੱਚ ਬੂਟਾ ਮਿਲ ਜਾਂਦਾ, ਤੁਸੀਂ ਇਹਦਾ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਪੱਤੇ ਹੁੰਦੇ ਆ। ਫਲਾਵਰਿੰਗ ਤਾਂ ਹੁਣ ਨਹੀਂ ਹੈਗੀ, ਪਰ ਇਹਦੇ ਫਲ ਤੁਸੀਂ ਇਸ ਤਰ੍ਹਾਂ ਦੇਖੋ ਦੇਖ ਸਕਦੇ ਹੋ, ਇਦਾਂ ਦੇ ਹੁੰਦੇ ਇਹ ਗ੍ਰੀਨ ਔਰ ਬਲੈਕ ਕਲਰ 'ਚ। ਪੀਲੂ ਆਪਾਂ ਤੋੜ ਲਿਆਏ ਆ ਜੀ, ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਪਾਣੀ ਦੇ ਵਿੱਚ ਧੋ ਲਿਆ ਵਾ। ਧੋ ਕੇ ਮੈਂ ਇੱਕ ਪਤੀਲਾ ਲੈ ਲਿਆ, ਪਤੀਲੇ ਵਿੱਚ ਮੈਂ ਪਾ ਕੇ, ਤੇ ਪਾਣੀ ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਕ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਮਤਲਬ ਤਿੰਨ ਦਿਨ ਦੇ ਵਿੱਚ ਇਹਨੂੰ ਫਰਿੱਜ ਵਿੱਚ ਰੱਖ ਕੇ ਵਰਤ ਲਵੋ। ਤਿੰਨ ਦਿਨ ਤੋਂ ਜ਼ਿਆਦਾ ਇਹਨੂੰ ਤੁਸੀਂ ਨਾ ਵਰਤੋ, ਕਿਉਂਕਿ ਬਾਅਦ ਵਿੱਚ ਵੀ ਇਹਦੇ ਖਰਾਬ ਹੋਣ ਦਾ ਵੀ ਡਰ ਹੁੰਦਾ ਥੋੜ੍ਹਾ, ਕਿਉਂਕਿ ਗਰਮੀ ਦਾ ਮੌਸਮ ਚੱਲ ਰਿਹਾ ਹੁਣ। ਤੇ ਮੈਂ ਤਿੰਨ ਦਿਨ ਤੱਕ ਹੀ ਇਹਨੂੰ ਵਰਤੂੰਗੀ। ਤੇ ਮੈਂ ਇਹਦੇ ਵਿੱਚ ਲਗਭਗ ਇੱਕ ਲੀਟਰ ਪਾਣੀ ਪਾ ਰਹੀ ਹਾਂ ਤੇ ਪੰਜ ਤੋਂ ਸੱਤ ਮਿੰਟ ਤੱਕ ਜਿਹੜਾ ਮੈਂ ਇਹਨੂੰ ਉਬਾਲੂੰਗੀ। ਹਾਂਜੀ, ਇਹ ਦੇਖੋ, ਮੈਂ ਇਹਨੂੰ ਉਬਾਲ ਕੇ ਤੇ ਠੰਡੇ ਕਰ ਲਿਆ ਵਾ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਸ਼ਹਿਦ ਜਾਂ ਤੁਸੀਂ ਮਿੱਠਾ ਵਗੈਰਾ ਕੁਛ ਵੀ ਤੁਸੀਂ ਪਾ ਕੇ ਜੇ ਵਰਤਣਾ ਤਾਂ ਵਰਤ ਸਕਦੇ ਹੋ, ਮਿਸ਼ਰੀ ਪਾ ਸਕਦੇ ਹੋ। ਜੇ ਤੁਸੀਂ ਇਸੇ ਤਰ੍ਹਾਂ ਪੀ ਸਕਦੇ ਹੋ ਤਾਂ ਸਭ ਤੋਂ ਵਧੀਆ। ਤੇ ਹੁਣ ਮੈਂ ਇੱਕ ਬੋਲ ਲੈ ਲਿਆ ਤੇ ਇਹਦੇ ਵਿੱਚ ਮੈਂ ਇਹਨੂੰ ਪੁਣ ਲੂੰਗੀ।
ਮੈਨੂੰ ਜਿੰਨੀ ਕੁ ਲੋੜ ਸੀਗੀ, ਮਤਲਬ ਮੈਂ ਤਿੰਨ ਦਿਨ ਤੱਕ ਵਰਤਣਾ, ਓਨਾ ਕੁ ਮੈਂ ਜਿਹੜਾ ਉਹ ਪਾਣੀ ਲਿਆ ਵਾ ਵੀ ਤਿੰਨ ਦਿਨ ਮੈਂ ਵਰਤ ਲਵਾਂ। ਇਹ ਸਵੇਰੇ ਆਪਾਂ ਜੇ ਹੋ ਸਕੇ ਤਾਂ ਖਾਲੀ ਪੇਟ ਵਰਤੋ। ਇਹ ਦੇਖੋ, ਇਹਦੇ ਵਿੱਚ ਸੀਡ ਜਿਹੜੇ ਆ ਉਹ ਕਿੰਨੇ ਨਿਕਲ ਆਏ ਆ। ਅਤੇ ਜੇ ਤੁਸੀਂ ਇਹਨਾਂ ਨੂੰ ਸੀਡ ਵੀ ਤੁਸੀਂ ਰੱਖਣੇ ਚਾਹੋ ਤਾਂ ਰੱਖ ਸਕਦੇ ਹੋ। ਇਹਨੂੰ ਤੁਸੀਂ ਸੀਡ ਵਿੱਚ ਸਾਫ਼ ਕਰਕੇ ਅਤੇ ਇਹਨੂੰ ਤੁਸੀਂ ਸੁਕਾ ਲਓ। ਸੁਕਾ ਕੇ ਅਤੇ ਤੁਸੀਂ ਇਹਨਾਂ ਦੀ ਵੀ ਜਿਹੜੀ ਉਹ ਵਰਤੋਂ ਕਰ ਸਕਦੇ ਹੋ। ਹੱਥ ਸੁੰਨ ਦੇ, ਜਿਨ੍ਹਾਂ ਦੇ ਵੀ ਮੇਰੇ ਭੈਣ ਜਾਂ ਭਰਾਵਾਂ ਦੇ ਹੱਥ ਸੁੰਨਦੇ ਹੋਣ, ਉਹਦੇ ਵਾਸਤੇ ਬਹੁਤ ਹੀ ਵਧੀਆ ਮਤਲਬ ਕਿ ਨੁਸਖਾ ਆ। ਤੁਸੀਂ ਵੀ ਇਹਨੂੰ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦੇਖੋ, ਮੈਂ ਇਸ ਤਰ੍ਹਾਂ ਇਹਨੂੰ ਪੁਣ ਲਿਆ ਆ। ਲਗਭਗ ਇਹ ਤਿੰਨ ਗਲਾਸ ਦੇ ਕਰੀਬ ਹੈਗਾ ਆ ਅਤੇ ਆਪਾਂ ਅੱਧਾ ਅੱਧਾ ਗਲਾਸ ਜਿਹੜਾ ਮਤਲਬ ਨੋਰਮਲੀ ਆਪਣੇ ਘਰਾਂ ਦੇ ਵਿੱਚ ਗਲਾਸ ਜਾਂ ਕੱਚ ਦੀ ਗਲਾਸੀ ਹੁੰਦੀ ਆ, ਉਹ ਆਪਾਂ ਅੱਧੀ ਅੱਧੀ ਗਲਾਸੀ ਦੋ ਟਾਈਮ ਵਰਤਾਂਗੇ। ਬਾਕੀ ਤੁਸੀਂ ਆਪਣੀ ਲੋੜ ਦੇ ਮੁਤਾਬਕ ਵੱਧ ਘੱਟ ਕਰ ਸਕਦੇ ਹੋ। ਅਤੇ ਹੁਣ ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੂੰਗੀ। ਮੈਨੂੰ ਬਿਲਕੁਲ ਠੰਡਾ ਕਰ ਲਿਆ ਆ। ਅਤੇ ਇਹ ਜਿਹੜੇ ਸੀਡਸ ਕੀ ਆਪਾਂ ਇੱਧਰ ਨਿਕਾਲ ਦਿੱਤੇ ਆ। ਇਹ ਦੇਖੋ, ਜਿਹੜੇ ਸੀਡ ਜਿਹੜੇ ਆ ਰਿੱਝ ਰਿੱਝ ਕੇ ਬਿਲਕੁਲ ਅਲੱਗ ਹੋ ਗਏ। ਦੇਖੋ ਕਿੰਨੇ ਸੋਹਣੇ ਜਿਹੜੇ ਇਹਦੇ ਸੀਡ ਆ, ਜਿੱਦਾਂ ਖਸਖਸ ਹੁੰਦੀ ਆ, ਇਸ ਤਰ੍ਹਾਂ ਦੇ ਦੇਖੋ ਇਹ ਲੱਗ ਰਹੇ ਨੇ। ਅਤੇ ਇਹਨਾਂ ਨੂੰ ਵੀ ਮੈਂ ਸੁਖਾ ਲੂੰਗੀ, ਇਸੇ ਤਰ੍ਹਾਂ ਹੀ ਮੈਂ ਸੁਖਾ ਲੈਣੇ ਵਿੱਚ ਹੀ ਇਹ ਪੀਲੂ ਪੀਲੂ ਕਹਿ ਸਕਦੇ ਹੋ ਤੁਸੀਂ ਜੋ ਜਾਂ ਜੋ ਵੀ ਤੁਹਾਡੇ ਇਲਾਕੇ ਦੇ ਵਿੱਚ ਇਹਨਾਂ ਦਾ ਨਾਮ ਹੋਵੇ। ਅਤੇ ਹੁਣ ਆਪਾਂ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਚੱਲੀ ਆ। ਅਤੇ ਤੁਸੀਂ ਵੀਡੀਓ ਦੇਖੀ, ਮੇਰੇ ਚੈਨਲ 'ਤੇ ਆਏ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵੀਡੀਓ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।